ਵੈਸੇ ਇੱਥੇ ਤਾਂ ਆਪ ਸਾਰੇ ਨੌਜਵਾਨ ਵੀਰ ਜਿੰਨੇ ਵੀ ਨੇ, ਮਹਾਂਪੁਰਸ਼ਾਂ ਦੀ ਆਪ ਸੰਗਤ ਕਰਦੇ ਹੋ, ਪਰ ਜਦੋਂ ਸਾਧ ਸੰਗਤ ਬਾਹਰ ਆਪਾਂ ਵੇਖਦੇ ਹਾਂ, ਇਹਨਾਂ ਟਰੈਕਟਰਾਂ ਦੇ ਉੱਤੇ ਗੰਦੇ ਗੀਤ ਵੱਜਦੇ ਨੇ, ਲੰਘਦੇ ਹੋਏ ਲੋਕ ਵੀ ਜਦੋਂ ਵੇਂਹਦੇ ਨੇ ਸਿੱਖ ਜਾ ਰਿਹਾ ਤੇ ਕਿੰਨੀ ਕੁ ਇਹ ਵਾਸ਼ਨਾ ਨੂੰ ਸੰਸਾਰ ਵਿੱਚ ਫੈਲਾਉਂਦਾ ਪਿਆ ਏ। ਚੇਤੇ ਰੱਖਿਆ ਜੇ, ਗੁਰੂ ਨੇ ਇਹ ਸਿਧਾਂਤ ਨਹੀਂ ਸੀ ਦਿੱਤਾ। ਮੇਰੀ ਬੇਨਤੀ ਹੈ, ਕਰਮ ਦੀ ਬਾਤ ਜਦੋਂ ਗੁਰੂ ਸਾਹਿਬ ਕਰਨਗੇ, ਇਸ ਸਰੀਰ ਨੂੰ ਸੰਬੋਧਨ ਖੋਣਗੇ। ਇਸ ਤੋਂ ਅੱਗੇ ਚੱਲੋ, ਗੁਰੂ ਸਾਹਿਬ ਕਿਰਪਾ ਦੇ ਘਰ ਵਿੱਚ ਆ ਕੇ ਜਦੋਂ ਸਾਧ ਸੰਗਤ ਮਨ ਦੀ ਗੱਲ ਕਰਨਗੇ, ਉਦੋਂ ਸਾਹਿਬ ਕਹਿਣਗੇ, ਐ ਮਨਾ, ਗੁਰੂ ਕੋਲ ਆਇਆ ਤੇ ਗੁਰੂ ਕੋਲ ਨਿਰਮਲ ਮੱਤ ਲੈ ਕੇ ਜਾ। ਸਾ ਮਤ ਦੇਹੋ ਦਿਆਲ ਪ੍ਰਭ, ਜਿਤ ਤੁਮਹਿ ਆਰਾਧਾ, ਨਾਨਕ ਮੰਗਹਿ ਦਾਨ ਪ੍ਰਭ, ਰੇਨ ਪਗ ਸਾਧਾ। ਗੁਰੂ ਸਾਹਿਬ ਇਸ ਮਨ ਨੂੰ ਸੰਬੋਧਨ।